ਇਸ ਵੇਲੇ ਫਿਰੋਜ਼ਪੁਰ ਦੇ ਦੁੱਲਚੀਕੇ ਰੋਡ ਤੇ ਮੌਜੂਦ ਆ, ਜਿੱਥੇ ਥਾਂ ਥਾਂ ਤੋਂ ਰੋਡ ਟੁੱਟਾ ਹੋਣ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਦੱਸ ਦਈਏ ਕਿ ਇਹ ਰੋਡ ਜਿਹੜਾ ਦਸ ਤੋਂ ਬਾਰਾਂ ਪਿੰਡਾਂ ਨੂੰ ਜਿਹੜਾ ਸ਼ਹਿਰ ਨਾਲ ਜੋੜਦਾ ਤੇ ਇੱਥੋਂ ਹੀ ਅਹ, ਫਿਰੋਜ਼ਪੁਰ ਦੇ ਦੁੱਲਚੀਕੇ ਪਿੰਡ ਵਿਖੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਜਿੱਥੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਜੋੜਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀਆਂ ਤਾਂ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਤਾਂ ਕਾਫੀ ਦੇਰ ਤੋਂ ਇਹ ਰੋਡ ਜਿਹੜਾ ਟੁੱਟਿਆ ਹੋਇਆ, ਸਭ ਕੁਝ ਜਾਣਦੇ ਹੋਏ ਵੀ ਪ੍ਰਸ਼ਾਸਨ ਜਿਹੜਾ ਉਹ ਮੂਕ ਦਰਸ਼ਕ ਬਣਿਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਅ, ਦੁੱਲਚੀਕੇ ਰੋਡ ਦੀਆਂ ਹਨ। ਥਾਂ ਥਾਂ ਤੇ ਖੱਡੇ ਜਿਹੜੇ ਆ ਉਹ ਪਏ ਹੋਏ ਆ। ਜਦੋਂ ਵੀ ਇੱਥੇ ਅ, ਬਰਸਾਤ ਹੁੰਦੀ ਆ, ਤਾਂ ਹੁਣ ਬਰਸਾਤਾਂ ਦਾ ਅ, ਮੌਸਮ ਆ, ਤਾਂ ਜਦੋਂ ਵੀ ਬਰਸਾਤ ਹੁੰਦੀ ਆ ਤੇ ਇਸ ਰੋਡ ਤੇ ਪਾਣੀ ਜਿਹੜਾ ਉਹ ਇਕੱਠਾ ਹੋ ਜਾਂਦਾ, ਤਾਂ ਜਿੱਥੇ ਅ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਹੀ ਅ, ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਅ, ਦੁਕਾਨਦਾਰਾਂ ਦਾ ਕੰਮ ਵੀ ਜਿਹੜਾ ਉਹ ਠੱਪ ਹੋ ਜਾਂਦਾ, ਕਿਉਂਕਿ ਗਾਹਕ ਨਹੀਂ ਆਉਂਦਾ, ਪਾਣੀ ਦੁਕਾਨਾਂ ਦੇ ਅੱਗੇ ਖੜਾ ਹੋ ਜਾਂਦਾ। ਤਾਂ ਗੱਲਬਾਤ ਕਰ ਲੈਂਦੇ, ਸਾਡੇ ਨਾਲ ਲੋਕ ਮੌਜੂਦ ਆ। ਅ, ਭਾਜੀ, ਅ, ਕਿੰਨੀ ਕੁ ਪਰੇਸ਼ਾਨੀ ਆਉਂਦੀ ਰੋਡ ਨੂੰ ਲੈ ਕੇ?
ਭਾਜੀ, ਬਹੁਤ ਪਰੇਸ਼ਾਨੀ ਆ। ਇਹ ਰੋਡ ਟੁੱਟੀ ਨੂੰ ਕਾਫੀ ਟਾਈਮ ਹੋ ਗਿਆ। ਅਸੀਂ ਪਤਾ ਨਹੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਪੀਲ ਕਰ ਚੁੱਕੇ ਆ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇੱਥੇ। ਇਹ ਸਾਲੋ ਦੂਜੀ ਕੇ ਪਿੰਡ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ, ਉੱਥੇ ਜਾਣਾ ਉਹਨਾਂ ਲੋਕਾਂ ਬੜੇ ਪਰੇਸ਼ਾਨ ਹੁੰਦੇ ਆ। ਇਹ ਸਿਆਣੇ ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਪਰ ਸਾਡੀ ਇਹ ਰੋਡ ਦੀ ਕੋਈ ਨਹੀਂ ਸੁਣੀ ਗਈ। ਲਿਖਤੀ ਰੂਪ 'ਚ ਵੀ ਮੈਂ ਐਮਐਲਏ ਸਾਹਿਬ ਦਫ਼ਤਰ 'ਚ ਦੇ ਆਇਆ ਵਾਂ ਦੋ ਵਾਰੀ, ਪਰ ਨਹੀਂ ਸਾਡੀ ਕੋਈ ਸੁਣਵਾਈ ਹੋਈ। ਹਾਰ ਕੇ ਹੁਣ ਤਾਂ ਬਹਿ ਗਏ ਆ। ਆਵਾਜਾਈ ਬਹੁਤ ਜ਼ਿਆਦੀ ਆ। ਨਾ ਤਾਂ ਇੱਥੇ ਰਾਤ ਨੂੰ ਚੈਨ ਆਉਂਦਾ ਜਦੋਂ ਕੋਈ ਟਰਾਲੀ ਲੰਘਦੀ ਜਾਂ ਕੁਛ, ਤੇ ਨਾ ਦਿਨੇ ਦਿਨੇ ਆ ਵੇਲੋ ਤੁਹਾਡੇ ਸਾਹਮਣੇ ਆ। ਉਹ ਐਸ ਤੋਂ ਅੱਗੇ ਬਹੁਤ ਜ਼ਿਆਦਾ ਟੁੱਟੀ ਹੋਈ ਆ, ਉਹ ਐਸ ਤੋਂ ਵੀ ਜ਼ਿਆਦਾ ਟੁੱਟੀ ਹੋਈ ਰੋਡ, ਬਹੁਤ ਦਿੱਕਤ ਆਈ ਹੈ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਇਹ ਰੋਡ ਜੋੜਦਾ?
ਇਹ ਕਾਫੀ ਮੈਂ ਬਾਰਾਂ ਪੰਦਰਾਂ ਪਿੰਡ ਹੈਗੇ ਹੀ ਅੱਗੇ ਜਿਨ੍ਹਾਂ ਨੂੰ ਰੋਡ ਜੁੜਦੀ ਆ। ਇਹ ਸਾਰੀ ਆਵਾਜਾਈ ਇੱਧਰ ਹੀ ਆ ਜੀ, ਮੇਨ ਮੇਨ ਰੋਡ ਆ ਇਹ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਕਹਿੰਦੇ ਆ ਕਿ ਬਣੂਗੀ ਬਣੂਗੀ, ਪਰ ਸਾਨੂੰ ਨਹੀਂ ਪਤਾ ਇਹ ਕਦੋਂ ਬਣੂਗੀ ਰੋਡ।
ਹੁਣ ਤਾਂ ਬਰਸਾਤਾਂ ਪੈ ਰਹੀਆਂ, ਸੜਕ ਦਾ ਹੋਰ ਮੰਦਾ ਹਾਲ ਹੋ ਗਿਆ।
ਬਹੁਤ ਜ਼ਿਆਦਾ ਹੀ ਮੱਛਰ, ਤੁਸੀਂ ਸ਼ਾਮ ਨੂੰ ਆਇਓ ਇੱਥੇ, ਬਹੁਤ ਜ਼ਿਆਦਾ ਮੱਛਰ ਹੋਣਾ ਇੱਥੇ। ਹੱਲੇ ਕਿ ਸਰਕਾਰ ਕਹਿੰਦੀ ਡੇਂਗੂ ਤੋਂ ਬਚਾਉਣਾ, ਡੇਂਗੂ ਤਾਂ ਇੱਥੇ ਵਾਧੂ ਆ। ਇੱਥੇ ਮੱਛਰ ਬਹਿੰਦਾ ਬਹੁਤ ਜ਼ਿਆਦਾ। ਨਾ ਪਾਣੀ ਦੀ ਨਿਕਾਸੀ ਹੈਗੀ, ਸੀਵਰੇਜ ਵੀ ਕਈ ਵਾਰ ਬਲੌਕ ਹੋ ਜਾਂਦੇ ਜੀ। ਪਾਣੀ ਦਾ ਬਹੁਤ ਬੁਰਾ ਹਾਲ ਆ ਇੱਥੇ ਰੋਡ ਦਾ ਵੀ।
ਤਾਂ ਅ, ਦੁਕਾਨਦਾਰੀ ਤੇ ਵੀ ਵੱਡਾ ਅਸਰ ਪੈ ਰਿਹਾ ਇਸ ਦਾ।
ਬਿਲਕੁਲ ਜੀ ਬਿਲਕੁਲ। ਜਿਹੜਾ ਗਾਹਕ ਹੈ, ਗਾਹਕ ਰੋਡ ਸਾਫ਼ ਹੋਏਗੀ ਤੇ ਗਾਹਕ ਵੀ ਰੋਡ ਦੇ ਉੱਪਰ ਚੜੇਗਾ। ਚਿੱਕੜ ਹੋਏਗਾ ਤੇ ਗਾਹਕ ਕੋਲ ਲੰਘਿਆ ਨਹੀਂ ਜਾਣਾ, ਇਹ ਬੰਦੇ ਕੋਲ ਟੱਪਿਆ ਨਹੀਂ ਜਾਂਦਾ ਜੀ। ਹਾਲ ਦੇਖ ਲਓ ਤੁਸੀਂ ਰੋਡ ਦਾ ਕੀ ਹੈ।
ਤਾਂ ਇਸ ਸੰਬੰਧੀ ਤੁਸੀਂ ਅ, ਸੰਬੰਧਿਤ ਮਹਿਕਮੇ ਨਾਲ ਨਹੀਂ ਕਦੇ ਕੋਈ ਗੱਲਬਾਤ ਕੀਤੀ?
ਮਹਿਕਮੇ ਦੇ ਇਸ ਕੁਝ ਵਾਲੀ ਵਾਰਸ ਨਹੀਂ ਹੈ ਇਸ ਰੋਡ ਦਾ। ਚਾਰ ਐਮਸੀ ਨੇ, ਉਹ ਐਮਸੀ ਕਹਿੰਦਾ ਕਿ ਮੇਰਾ ਰੋਡ ਨਹੀਂਗਾ, ਦੂਜਾ ਐਮਸੀ ਕਹਿੰਦਾ ਮੇਰਾ ਰੋਡ ਨਹੀਂਗਾ। ਕੋਈ ਐਮਸੀ ਪੱਕਾ ਹੋਵੇ ਫੇਰ ਹੀ ਗੱਲਬਾਤ ਬਣਦੀ।
ਕਹਿੰਦੇ ਐਮਐਲਏ ਬਣਾਊਗਾ।
ਜਦੋਂ ਵੋਟਾਂ ਹੁੰਦੀਆਂ ਉਦੋਂ ਇਹ ਰੋਡ ਹੁੰਦਾ?
ਉਦੋਂ ਤਾਂ ਇੱਥੇ ਚਹਿਲ ਪਹਿਲ ਇੰਨੀ ਕੁ ਹੁੰਦੀ ਹੈ ਕਿ ਕੋਈ ਐਮਸੀ ਰਹਿੰਦਾ ਨਹੀਂ, ਕਿ ਕੋਈ ਐਮਐਲਏ ਨਹੀਂ ਰਹਿੰਦਾ, ਕੋਈ ਐਮਪੀ ਨਹੀਂ ਰਹਿੰਦਾ। ਹਰੇਕ ਹੀ ਇਸ ਰੋਡ ਤੇ ਹੀ ਰਹਿੰਦਾ ਹੈ, ਕਿਉਂਕਿ ਇਸ ਰੋਡ ਤੇ ਵੋਟ ਵਾਧੂ ਹੈ, ਪਰ ਵੋਟਾਂ ਤੋਂ ਬਾਅਦ ਨਹੀਂ ਕੋਈ ਆਉਂਦਾ ਇਸ ਰੋਡ ਤੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਅ, ਅੱਗੇ ਪਿੱਛੇ ਜਿਹੜੀ ਇਸ ਰੋਡ ਦੀ ਸਾਰ ਜਿਹੜੀ ਆ ਨਹੀਂ ਲਈ ਜਾਂਦੀ ਹੈ। ਜਦੋਂ ਵੋਟਾਂ ਹੁੰਦੀਆਂ ਉਦੋਂ ਆਮ ਹੀ ਇੱਥੇ ਲੀਡਰ ਜਿਹੜੇ ਆ ਉਹ ਦਿਖਾਈ ਦਿੰਦੇ ਆ। ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰਦੇ ਨੇ, ਦੇਖ ਸਕਦੇ ਹੋ ਕਿ ਕਿੰਨਾ ਮੰਦਾ ਹਾਲ ਜਿਹੜਾ ਉਹ ਅ, ਰੋਡ ਦਾ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਪੂ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਇਸ ਰੋਡ ਤੇ?
ਇਹ ਜੀ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ, ਆਉਂਦੇ ਜਾਂਦੇ ਲੋਕੀ ਡਿੱਗਦੇ ਵੀ ਨੇ ਤੇ ਬਾਕੀ ਪਾਣੀ ਬਹੁਤ ਖਲੋ ਜਾਂਦਾ, ਸੜਕ ਸਾਰੀ ਤੋੜ ਕੇ ਟੁੱਟੀ ਹੋਈ ਹੈ। ਤੇ ਅਸੀਂ ਇਹ ਗੁਜ਼ਾਰਿਸ਼ ਇਹ ਕਰਦੇ ਹਾਂ ਕਿ ਜਨਾਬ ਇਹ ਸੜਕ ਬਣਾਈ ਜਾਵੇ ਤੇ ਲੋਕਾਂ ਨੂੰ ਵੀ ਆਵਾ ਆਵਾ- ਆਵਾਜਾਈ ਸੌਖੀ ਹੋ ਜਾਏਗੀ। ਉਹ ਸਾਡੇ ਜਿਹੜੇ ਰਹਿਣ ਵਾਲੇ ਮਹੱਲੇ ਮੁਹੱਲੇ ਦੇ ਸਾਰੀ ਉੱਥੋਂ ਤੱਕ ਆਬਾਦੀ ਕਾਲਜ ਤੱਕ ਤੇ ਬਾਂਸੀ ਗੇਟ ਤੱਕ ਸਾਰੀ ਸੜਕ ਖਰਾਬ ਹੈ ਤੇ ਅਸੀਂ ਬਹੁਤ ਧੰਨਵਾਦ ਕਰਾਂਗੇ ਜੇ ਸੜਕ ਬਣ ਜਾਏ।
ਤਾਂ ਬਿਲਕੁਲ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅ, ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਅ, ਦੁਕਾਨਦਾਰੀ ਤੇ ਵੀ ਜਿਹੜਾ ਵੱਡਾ ਅਸਰ ਆ ਉਹ ਪੈ ਰਿਹਾ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਦੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਫਿਰੋਜ਼ਪੁਰ ਦੇ ਪੋਲੀਟੈਕਨੀਕਲ ਕਾਲਜ ਦੇ ਨਜ਼ਦੀਕ ਦੀਆਂ, ਜਿੱਥੇ ਅ, ਸੜਕ ਟੁੱਟੀ ਹੋਣ ਕਾਰਨ ਇੱਕ ਵੱਡਾ ਖੱਡਾ ਜਿਹੜਾ ਉਹ ਬਣਿਆ ਹੋਇਆ, ਤਾਂ ਕਾਫੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਕੇ ਇੱਥੋਂ ਲੰਘ ਰਹੇ ਆ। ਤਾਂ ਇਹ ਰੋਡ ਜਿਹੜਾ ਅ, ਗੁਰਦੁਆਰਾ ਸਾਹਿਬ ਨੂੰ ਜਾਂਦਾ, ਜਿੱਥੇ ਅ, ਜੋੜਾ ਸਾਹਿਬ ਬਿਰਾਜਮਾਨ ਆ, ਤਾਂ ਦੂਰੋਂ ਦੂਰੋਂ ਅ, ਲੋਕ ਜਿਹੜੇ ਆ ਉਹ ਇੱਥੇ ਨਤਮਸਤਕ ਹੋਣ ਲਈ ਆਉਂਦੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਜਿਹੜਾ ਉਹ ਖੜਾ ਹੋਇਆ, ਤੇ ਜਦੋਂ ਅ, ਬਰਸਾਤ ਹੋ ਜਾਂਦੀ ਆ ਤੇ ਇੱਥੇ ਹੋਰ ਵੀ ਹਾਲਾਤ ਜਿਹੜੇ ਆ ਉਹ ਮਾੜੇ ਹੋ ਜਾਂਦੇ ਆ। ਤਾਂ ਕਈ ਵਾਰ ਅ, ਪ੍ਰਸ਼ਾਸਨ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਪਰ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਜਿਹੜਾ ਸੁੱਤਾ ਪਿਆ। ਅ, ਵੀਰ ਜੀ, ਅ, ਕਿੰਨੀਆਂ ਕੁ ਪਰੇਸ਼ਾਨੀਆਂ ਇੱਥੇ ਲੋਕਾਂ ਨੂੰ ਕਰਨੀਆਂ ਪੈ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਜੀ। ਕੱਲ ਵੀ ਇੱਥੇ ਦੋ ਜਣੇ ਡਿੱਗੇ ਨੇ। ਇੱਕ ਬਜ਼ੁਰਗ ਮਾਤਾ ਸੀ ਦੁਲਚੀ ਕੇ ਪਿੰਡ ਤੋਂ, ਉਹਨਾਂ ਦੇ ਇੱਥੇ ਸੱਟ ਲੱਗੀ ਏ। ਇੱਕ ਪੱਲੇ ਤੋਂ ਗੱਲ ਬਜ਼ੁਰਗ ਅੰਕਲ ਸੀਗੇ, ਉਹ ਵੀ ਇੱਥੇ ਕੱਲ ਡਿੱਗੇ ਨੇ। ਇਹ ਪਾਣੀ ਦੇ ਕਾਰਨ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਪ- ਮੀਂਹ ਘੱਟ ਪੈਂਦਾ, ਪਾਣੀ ਜ਼ਿਆਦਾ ਖੜ ਜਾਂਦਾ ਇੱਥੇ। ਪਾਣੀ ਦੀ ਨਿਕਾਸੀ ਇੱਥੇ ਕਿਤੇ ਕੋਈ ਨਹੀਂ ਹੈਗੀ। ਅੰਦਰ ਕਾਲਜ ਹੈ, ਕਾਲਜ ਦਾ ਵੀ ਕੋਈ ਨਹੀਂ ਹੈਗਾ। ਆਹ ਰੋਡ ਹੈ, ਰੋਡ ਤੇ ਵੀ ਕੋਈ ਕੋਈ ਸੀਵਰੇਜ ਦਾ ਪਾਣੀ ਨਿਕਲਦਾ ਕਿਸੇ ਦਾ ਰਾਹ ਹੀ ਨਹੀਂ ਹੈਗਾ ਜੀ। ਬਹੁਤ ਪ- ਪਰੇਸ਼ਾਨੀ ਬਹੁਤ ਆਉਂਦੀ ਇੱਥੇ।
ਤਾਂ ਬਿਲਕੁਲ ਅ, ਸਾਡੇ ਨਾਲ ਇੱਥੇ ਹੋਰ ਵੀ ਲੋਕ ਮੌਜੂਦ ਆ। ਅ, ਵੀਰ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਇਸ ਸੜਕ ਤੇ ਨਾ ਜਦੋਂ ਥੋੜਾ ਵੀ ਮੀਂਹ ਪੈ ਜਾਵੇ, ਪਾਣੀ ਖੜ ਜਾਂਦਾ ਹੈ। ਇੱਥੋਂ ਤੋਂ ਲੈ ਕੇ ਬਾਂਸੀ ਗੇਟ ਤੱਕ, ਆ ਪੋਲੀਟੈਕਨਿਕ ਕਾਲਜ ਤੋਂ ਲੈ ਕੇ ਬਾਂਸੀ ਗੇਟ ਤੱਕ ਸੜਕ ਬਹੁਤ ਖਰਾਬ ਹੈ।
ਸਾਰਾ ਹੀ ਰੋਡ ਟੁੱਟਿਆ ਹੋਇਆ?
ਹਾਂਜੀ ਹਾਂਜੀ, ਸਾਰਾ ਰੋਡ ਪਾਣੀ ਖੜ ਜਾਂਦਾ, ਗੋਡੇ ਗੋਡੇ ਪਾਣੀ ਖੜ ਜਾਂਦਾ ਹੈ। ਤੇ ਆਪਾਂ ਇਹੀ ਮੰਗ ਕਰਾਂਗੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਛੇਤੀ ਤੋਂ ਛੇਤੀ ਬਣਾਈ ਜਾਵੇ ਸੜਕ, ਫੇਰ ਹੀ ਲੋਕਾਂ ਦੀ ਪਰੇਸ਼ਾਨੀ ਦੂਰ ਕੀਤੀ ਜਾਵੇ।
ਤਾਂ ਬਿਲਕੁਲ ਅ, ਰੋਡ ਜਿਹੜਾ ਕਹਿੰਦੇ ਸਾਰੇ ਦਾ ਸਾਰਾ ਜਿਹੜਾ ਟੁੱਟਿਆ ਹੈ। ਅ, ਕਿਹੜਾ ਪਿੰਡ ਬਾਈ ਜੀ ਤੁਹਾਡਾ?
ਮੈਂ ਮੋਚੀ ਦਾ ਕੰਮ ਕਰਦਾ, ਬੂਟ ਪਾਲਿਸ਼ ਕਰਦਾ ਇੱਥੇ। ਮੈਂ ਉਧਰੋਂ ਆ ਰਿਹਾ ਬਾਸੀਗੜ੍ਹ ਤੋਂ। ਬਿਲਕੁਲ ਇੱਥੇ ਜ਼ਿਆਦਾ ਨਹੀਂ ਤਾਂ ਦੋ ਸਾਲ ਹੋ ਗਏ ਤੇ ਕਿਸੇ ਨੇ ਸੜਕ ਨਹੀਂ ਬਣਾਈ।
ਤੇ ਇੱਥੇ ਕੋਈ ਵੀ ਇੱਥੇ ਕਾਰਵਾਈ ਆਪਣੇ ਕੋਈ ਵੀ ਐਮਸੀ ਕੋਈ ਵੀ ਕੁਝ ਵੀ ਉਧਰ ਇੱਧਰ ਦੀ ਕਾਰਵਾਈ ਕੋਈ ਨਹੀਂ ਕਰ ਰਿਹਾ ਕੁਝ। ਸਾਰਾ ਇੱਧਰ ਪਾਣੀ ਇੱਧਰ ਜਮਾ ਹੋ ਜਾਂਦਾ ਸਾਰਾ, ਕੋਈ ਇੱਧਰੋਂ ਆਉਂਦਾ, ਕੋਈ ਬੱਚੇ ਲੈ ਕੇ ਆਉਂਦਾ, ਸਾਰੇ ਇੱਧਰ ਡਿੱਗ ਜਾਂਦੇ ਹੈ। ਬਹੁਤ ਬਹੁਤ ਨੁਕਸਾਨ ਹੁੰਦਾ ਇੱਥੇ ਵੀ।
ਜਦੋਂ ਵੀ ਇੱਥੇ ਅ, ਬਰਸਾਤ ਹੁੰਦੀ ਆ, ਤਾਂ ਹੁਣ ਬਰਸਾਤਾਂ ਦਾ ਅ, ਮੌਸਮ ਆ, ਤਾਂ ਜਦੋਂ ਵੀ ਬਰਸਾਤ ਹੁੰਦੀ ਆ ਤੇ ਇਸ ਰੋਡ ਤੇ ਪਾਣੀ ਜਿਹੜਾ ਉਹ ਇਕੱਠਾ ਹੋ ਜਾਂਦਾ, ਤਾਂ ਜਿੱਥੇ ਅ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਹੀ ਅ, ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਅ, ਦੁਕਾਨਦਾਰਾਂ ਦਾ ਕੰਮ ਵੀ ਜਿਹੜਾ ਉਹ ਠੱਪ ਹੋ ਜਾਂਦਾ, ਕਿਉਂਕਿ ਗਾਹਕ ਨਹੀਂ ਆਉਂਦਾ, ਪਾਣੀ ਦੁਕਾਨਾਂ ਦੇ ਅੱਗੇ ਖੜਾ ਹੋ ਜਾਂਦਾ। ਤਾਂ ਗੱਲਬਾਤ ਕਰ ਲੈਂਦੇ, ਸਾਡੇ ਨਾਲ ਲੋਕ ਮੌਜੂਦ ਆ। ਅ, ਭਾਜੀ, ਅ, ਕਿੰਨੀ ਕੁ ਪਰੇਸ਼ਾਨੀ ਆਉਂਦੀ ਰੋਡ ਨੂੰ ਲੈ ਕੇ?
ਭਾਜੀ, ਬਹੁਤ ਪਰੇਸ਼ਾਨੀ ਆ। ਇਹ ਰੋਡ ਟੁੱਟੀ ਨੂੰ ਕਾਫੀ ਟਾਈਮ ਹੋ ਗਿਆ। ਅਸੀਂ ਪਤਾ ਨਹੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਪੀਲ ਕਰ ਚੁੱਕੇ ਆ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇੱਥੇ। ਇਹ ਸਾਲੋ ਦੁੱਚੀ ਕੇ ਪਿੰਡ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ, ਉੱਥੇ ਜਾਣਾ ਉਹਨਾਂ ਲੋਕਾਂ ਬੜੇ ਪਰੇਸ਼ਾਨ ਹੁੰਦੇ ਆ। ਇਹ ਸਿਆਣੇ ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਪਰ ਸਾਡੀ ਇਹ ਰੋਡ ਦੀ ਕੋਈ ਨਹੀਂ ਸੁਣੀ ਗਈ। ਲਿਖਤੀ ਰੂਪ 'ਚ ਵੀ ਮੈਂ ਐਮਐਲਏ ਸਾਹਿਬ ਦਫ਼ਤਰ 'ਚ ਦੇ ਆਇਆ ਵਾਂ ਦੋ ਵਾਰੀ, ਪਰ ਨਹੀਂ ਸਾਡੀ ਕੋਈ ਸੁਣਵਾਈ ਹੋਈ। ਹਾਰ ਕੇ ਹੁਣ ਤਾਂ ਬਹਿ ਗਏ ਆ। ਆਵਾਜਾਈ ਬਹੁਤ ਜ਼ਿਆਦੀ ਆ, ਨਾ ਤਾਂ ਇੱਥੇ ਰਾਤ ਨੂੰ ਚੈਨ ਆਉਂਦਾ ਜਦੋਂ ਕੋਈ ਟਰਾਲੀ ਲੰਘਦੀ ਆ ਕੁਛ, ਤੇ ਨਾ ਦਿਨੇ ਦਿਨੇ ਆ। ਵੇਲੋ ਤੁਹਾਡੇ ਸਾਹਮਣੇ ਆ, ਉਹ ਐਸ ਤੋਂ ਅੱਗੇ ਬਹੁਤ ਜ਼ਿਆਦਾ ਟੁੱਟੀ ਹੋਈ ਆ, ਉਹ ਐਸ ਤੋਂ ਵੀ ਜ਼ਿਆਦਾ ਟੁੱਟੀ ਹੋਈ ਰੋਡ, ਬਹੁਤ ਦਿੱਕਤ ਆਈ ਹੈ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਇਹ ਰੋਡ ਜੋੜਦਾ?
ਇਹ ਕਾਫੀ ਮੈਂ ਬਾਰਾਂ ਪੰਦਰਾਂ ਪਿੰਡ ਹੈਗੇ ਹੀ ਅੱਗੇ ਜਿਨ੍ਹਾਂ ਨੂੰ ਰੋਡ ਜੁੜਦੀ ਆ। ਇਹ ਸਾਰੀ ਆਵਾਜਾਈ ਇੱਧਰ ਹੀ ਆ ਜੀ, ਮੇਨ ਮੇਨ ਰੋਡ ਆ ਇਹ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਕਹਿੰਦੇ ਆ ਕਿ ਬਣੂਗੀ ਬਣੂਗੀ, ਪਰ ਸਾਨੂੰ ਨਹੀਂ ਪਤਾ ਇਹ ਕਦੋਂ ਬਣੂਗੀ ਰੋਡ। ਹੁਣ
ਹੁਣ ਤਾਂ ਬਰਸਾਤਾਂ ਪੈ ਰਹੀਆਂ, ਸੜਕ ਦਾ ਹੋਰ ਮੰਦਾ ਹਾਲ ਹੋ ਗਿਆ।
ਬਹੁਤ ਜ਼ਿਆਦਾ ਹੀ ਮੱਛਰ, ਤੁਸੀਂ ਸ਼ਾਮ ਨੂੰ ਆਇਓ ਇੱਥੇ ਬਹੁਤ ਜ਼ਿਆਦਾ ਮੱਛਰ ਹੋਣਾ ਇੱਥੇ। ਹਾਲੇ ਕਿ ਸਰਕਾਰ ਕਹਿੰਦੀ ਡੇਂਗੂ ਤੋਂ ਬਚਾਉਣਾ, ਡੇਂਗੂ ਤਾਂ ਇੱਥੇ ਵਾਧੂ ਆ। ਇੱਥੇ ਮੱਛਰ ਬਹਿੰਦਾ ਬਹੁਤ ਜ਼ਿਆਦਾ, ਨਾ ਪਾਣੀ ਦੀ ਨਿਕਾਸੀ ਹੈਗੀ, ਸੀਵਰੇਜ ਵੀ ਕਈ ਵਾਰ ਬਲੋਕ ਹੋ ਜਾਂਦੇ ਜੀ। ਪਾਣੀ ਦਾ ਬਹੁਤ ਬੁਰਾ ਹਾਲ ਆ ਇੱਥੇ ਰੋਡ ਦਾ ਵੀ।
ਤਾਂ ਅ, ਦੁਕਾਨਦਾਰੀ ਤੇ ਵੀ ਵੱਡਾ ਅਸਰ ਪੈ ਰਿਹਾ ਇਸ ਦਾ।
ਬਿਲਕੁਲ ਜੀ ਬਿਲਕੁਲ। ਜਿਹੜਾ ਗਾਹਕ ਹੈ, ਗਾਹਕ ਰੋਡ ਸਾਫ਼ ਹੋਏਗੀ ਤੇ ਗਾਹਕ ਵੀ ਰੋਡ ਦੇ ਉੱਪਰ ਚੜੇਗਾ। ਚਿੱਕੜ ਹੋਏਗਾ ਤੇ ਗਾਹਕ ਕੋਲ ਲੰਘਿਆ ਨਹੀਂ ਜਾਣਾ, ਕਿਸੇ ਬੰਦੇ ਕੋਲ ਟੱਪਿਆ ਨਹੀਂ ਜਾਂਦਾ ਜੀ। ਹਾਲ ਦੇਖ ਲਓ ਰੋਡ ਦਾ ਕੀ ਹੈ।
ਤਾਂ ਇਸ ਸੰਬੰਧੀ ਤੁਸੀਂ ਅ, ਸੰਬੰਧਿਤ ਮਹਿਕਮੇ ਨਾਲ ਨਹੀਂ ਕਦੇ ਕੋਈ ਗੱਲਬਾਤ ਕੀਤੀ?
ਮਹਿਕਮੇ ਦੇ ਇਸ ਕੁਝ ਵਾਲੀ ਵਾਰਸ ਨਹੀਂ ਹੈ ਇਸ ਰੋਡ ਦਾ। ਚਾਰ ਐਮਸੀ ਨੇ, ਉਹ ਐਮਸੀ ਕਹਿੰਦਾ ਕਿ ਮੇਰਾ ਰੋਡ ਨਹੀਂਗਾ, ਦੂਜਾ ਐਮਸੀ ਕਹਿੰਦਾ ਮੇਰਾ ਰੋਡ ਨਹੀਂਗਾ। ਕੋਈ ਐਮਸੀ ਪੱਕਾ ਹੋਵੇ ਫੇਰ ਹੀ ਗੱਲਬਾਤ ਬਣਦੀ।
ਐਮਸੀ ਕਹਿ ਦਿੰਦੇ ਐਮਐਲਏ ਬਣਾਊਗਾ।
ਜਦੋਂ ਵੋਟਾਂ ਹੁੰਦੀਆਂ ਉਦੋਂ ਇਹ ਰੋਡ ਹੁੰਦਾ?
ਉਦੋਂ ਤਾਂ ਇੱਥੇ ਚਹਿਲ ਪਹਿਲ ਇੰਨੀ ਕੁ ਹੁੰਦੀ ਹੈ ਕਿ ਕੋਈ ਐਮਸੀ ਰਹਿੰਦਾ ਨਹੀਂ, ਕਿ ਕੋਈ ਐਮਐਲਏ ਨਹੀਂ ਰਹਿੰਦਾ, ਕੋਈ ਐਮਪੀ ਨਹੀਂ ਰਹਿੰਦਾ, ਹਰੇਕ ਹੀ ਇਸ ਰੋਡ ਤੇ ਹੀ ਰਹਿੰਦਾ ਹੈ, ਕਿਉਂਕਿ ਇਸ ਰੋਡ ਤੇ ਵੋਟ ਵਾਧੂ ਹੈ, ਪਰ ਵੋਟਾਂ ਤੋਂ ਬਾਅਦ ਨਹੀਂ ਕੋਈ ਆਉਂਦਾ ਇਸ ਰੋਡ ਤੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਅ, ਅੱਗੇ ਪਿੱਛੇ ਜਿਹੜੀ ਇਸ ਰੋਡ ਦੀ ਸਾਰ ਜਿਹੜੀ ਆ ਨਹੀਂ ਲਈ ਜਾਂਦੀ ਹੈ। ਜਦੋਂ ਵੋਟਾਂ ਹੁੰਦੀਆਂ ਉਦੋਂ ਆਮ ਹੀ ਇੱਥੇ ਲੀਡਰ ਜਿਹੜੇ ਆ ਉਹ ਦਿਖਾਈ ਦਿੰਦੇ ਆ। ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰਦੇ ਨੇ, ਦੇਖ ਸਕਦੇ ਹੋ ਕਿ ਕਿੰਨਾ ਮੰਦਾ ਹਾਲ ਜਿਹੜਾ ਉਹ ਅ, ਰੋਡ ਦਾ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਪੂ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਇਸ ਰੋਡ ਤੇ?
ਇਹ ਜੀ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ, ਆਉਂਦੇ ਜਾਂਦੇ ਲੋਕੀ ਡਿੱਗਦੇ ਵੀ ਨੇ ਤੇ ਬਾਕੀ ਪਾਣੀ ਬਹੁਤ ਖਲੋ ਜਾਂਦਾ, ਸੜਕ ਸਾਰੀ ਤੋੜ ਕੇ ਟੁੱਟੀ ਹੋਈ ਹੈ। ਤੇ ਅਸੀਂ ਤੇ ਗੁਜ਼ਾਰਿਸ਼ ਇਹ ਕਰਦੇ ਹਾਂ ਕਿ ਜਨਾਬ ਇਹ ਸੜਕ ਬਣਾਈ ਜਾਵੇ ਤੇ ਲੋਕਾਂ ਨੂੰ ਵੀ ਆਵਾ ਆਵਾ- ਆਵਾਜਾਈ ਸੌਖੀ ਹੋ ਜਾਏਗੀ। ਉਹ ਸਾਡੇ ਜਿਹੜੇ ਰਹਿਣ ਵਾਲੇ ਮਹੱਲੇ ਮੁਹੱਲੇ ਦੇ ਸਾਰੀ ਉੱਥੋਂ ਤੱਕ ਆਬਾਦੀ ਕਾਲਜ ਤੱਕ।
ਤੇ ਬਾਂਸੀ ਗੇਟ ਤੇ ਸਾਰੀ ਸੜਕ ਖਰਾਬ ਹੈ ਤੇ ਅਸੀਂ ਬਹੁਤ ਧੰਨਵਾਦ ਕਰਾਂਗੇ ਜੇ ਸੜਕ ਬਣ ਜਾਏ।
ਤਾਂ ਬਿਲਕੁਲ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅ, ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਅ, ਦੁਕਾਨਦਾਰੀ ਤੇ ਵੀ ਜਿਹੜਾ ਵੱਡਾ ਅਸਰ ਆ ਉਹ ਪੈ ਰਿਹਾ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਦੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਫਿਰੋਜ਼ਪੁਰ ਦੇ ਪੋਲੀਟੈਕਨੀਕਲ ਕਾਲਜ ਦੇ ਨਜ਼ਦੀਕ ਦੀਆਂ, ਜਿੱਥੇ ਅ, ਸੜਕ ਟੁੱਟੀ ਹੋਣ ਕਾਰਨ ਇੱਕ ਵੱਡਾ ਖੱਡਾ ਜਿਹੜਾ ਉਹ ਬਣਿਆ ਹੋਇਆ, ਤਾਂ ਕਾਫੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਕੇ ਇੱਥੋਂ ਲੰਘ ਰਹੇ ਆ। ਤਾਂ ਇਹ ਰੋਡ ਜਿਹੜਾ ਅ, ਗੁਰਦੁਆਰਾ ਸਾਹਿਬ ਨੂੰ ਜਾਂਦਾ, ਜਿੱਥੇ ਅ, ਜੋੜਾ ਸਾਹਿਬ ਬਿਰਾਜਮਾਨ ਆ, ਤਾਂ ਦੂਰੋਂ ਦੂਰੋਂ ਅ, ਲੋਕ ਜਿਹੜੇ ਆ ਉਹ ਇੱਥੇ ਨਤਮਸਤਕ ਹੋਣ ਲਈ ਆਉਂਦੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਜਿਹੜਾ ਉਹ ਖੜਾ ਹੋਇਆ, ਤੇ ਜਦੋਂ ਅ, ਬਰਸਾਤ ਹੋ ਜਾਂਦੀ ਆ ਤਾਂ ਇੱਥੇ ਹੋਰ ਵੀ ਹਾਲਾਤ ਜਿਹੜੇ ਆ ਉਹ ਮਾੜੇ ਹੋ ਜਾਂਦੇ ਆ। ਤਾਂ ਕਈ ਵਾਰ ਅ, ਪ੍ਰਸ਼ਾਸਨ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਪਰ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਜਿਹੜਾ ਸੁੱਤਾ ਪਿਆ। ਅ, ਵੀਰ ਜੀ, ਅ, ਕਿੰਨੀਆਂ ਕੁ ਪਰੇਸ਼ਾਨੀਆਂ ਇੱਥੇ ਲੋਕਾਂ ਨੂੰ ਕਰਨੀਆਂ ਪੈ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਜੀ। ਕੱਲ ਵੀ ਇੱਥੇ ਦੋ ਜਣੇ ਡਿੱਗੇ ਨੇ, ਇੱਕ ਬਜ਼ੁਰਗ ਮਾਤਾ ਸੀ ਦੁਲਚੀ ਕੇ ਪਿੰਡ ਤੋਂ, ਉਹਨਾਂ ਦੇ ਇੱਥੇ ਸੱਟ ਲੱਗੀ ਏ। ਇੱਕ ਪੱਲੇ ਤੋਂ ਗੱਲ ਬਜ਼ੁਰਗ ਅੰਕਲ ਸੀਗੇ, ਉਹ ਵੀ ਇੱਥੇ ਕੱਲ ਡਿੱਗੇ ਨੇ। ਇਹ ਪਾਣੀ ਦੇ ਕਾਰਨ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਪ- ਮੀਂਹ ਘੱਟ ਪੈਂਦਾ, ਪਾਣੀ ਜ਼ਿਆਦਾ ਖੜ ਜਾਂਦਾ ਇੱਥੇ। ਪਾਣੀ ਦੀ ਨਿਕਾਸੀ ਇੱਥੇ ਕਿਤੇ ਕੋਈ ਨਹੀਂ ਹੈਗੀ। ਅੰਦਰ ਕਾਲਜ ਹੈ, ਕਾਲਜ ਦਾ ਵੀ ਕੋਈ ਨਹੀਂ ਹੈਗਾ। ਆਹ ਰੋਡ ਹੈ, ਰੋਡ ਤੇ ਵੀ ਕੋਈ ਕੋਈ ਸੀਵਰੇਜ ਦਾ ਪਾਣੀ ਨਿਕਲਦਾ ਕਿਸੇ ਰਾਹ ਹੀ ਨਹੀਂ ਹੈਗਾ ਜੀ। ਬਹੁਤ ਪ- ਪਰੇਸ਼ਾਨੀ ਬਹੁਤ ਆਉਂਦੀ ਹੈ ਇੱਥੇ।
ਤਾਂ ਬਿਲਕੁਲ ਅ, ਸਾਡੇ ਨਾਲ ਇੱਥੇ ਹੋਰ ਵੀ ਲੋਕ ਮੌਜੂਦ ਆ। ਅ, ਵੀਰ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਇਸ ਸੜਕ ਤੇ ਨਾ ਜਦੋਂ ਥੋੜਾ ਵੀ ਮੀਂਹ ਪੈ ਜਾਵੇ, ਪਾਣੀ ਖੜ ਜਾਂਦਾ ਹੈ। ਇੱਥੋਂ ਤੋਂ ਲੈ ਕੇ ਬਾਂਸੀ ਗੇਟ ਤੱਕ, ਆ ਪੋਲੀਟੈਕਨਿਕ ਕਾਲਜ ਤੋਂ ਲੈ ਕੇ ਬਾਂਸੀ ਗੇਟ ਤੱਕ ਸੜਕ ਬਹੁਤ ਖਰਾਬ ਹੈ।
ਸਾਰਾ ਹੀ ਰੋਡ ਟੁੱਟਿਆ ਹੋਇਆ?
ਹਾਂਜੀ ਹਾਂਜੀ, ਸਾਰਾ ਰੋਡ ਪਾਣੀ ਖੜ ਜਾਂਦਾ, ਗੋਡੇ ਗੋਡੇ ਪਾਣੀ ਖੜ ਜਾਂਦਾ ਹੈ। ਤੇ ਆਪਾਂ ਇਹੀ ਮੰਗ ਕਰਾਂਗੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਛੇਤੀ ਤੋਂ ਛੇਤੀ ਬਣਾਈ ਜਾਵੇ ਸੜਕ, ਫੇਰ ਹੀ ਲੋਕਾਂ ਦੀ ਪਰੇਸ਼ਾਨੀ ਦੂਰ ਕੀਤੀ ਜਾਵੇ।
ਤਾਂ ਬਿਲਕੁਲ ਅ, ਰੋਡ ਜਿਹੜਾ ਕਹਿੰਦੇ ਸਾਰੇ ਦਾ ਸਾਰਾ ਜਿਹੜਾ ਟੁੱਟਿਆ ਹੈ। ਅ, ਕਿਹੜਾ ਪਿੰਡ ਬਾਈ ਜੀ ਤੁਹਾਡਾ?
ਮੈਂ ਮੋਚੀ ਦਾ ਕੰਮ ਕਰਦਾ, ਬੂਟ ਪਾਲਿਸ਼ ਕਰਦਾ ਇੱਥੇ। ਮੈਂ ਉਧਰੋਂ ਆ ਰਿਹਾ ਬਾਸੀਗੜ੍ਹ ਤੋਂ। ਬਿਲਕੁਲ ਇੱਥੇ ਜ਼ਿਆਦਾ ਨਹੀਂ ਤਾਂ ਦੋ ਸਾਲ ਹੋ ਗਏ ਤੇ ਕਿਸੇ ਨੇ ਸੜਕ ਨਹੀਂ ਬਣਾਈ। ਤੇ ਇੱਥੇ ਕੋਈ ਵੀ ਇੱਥੇ ਕਾਰਵਾਈ ਆਪਣੇ ਕੋਈ ਵੀ ਐਮਸੀ, ਕੋਈ ਵੀ ਕੁਝ ਵੀ ਉਧਰ ਇੱਧਰ ਦੀ ਕਾਰਵਾਈ ਕੋਈ ਨਹੀਂ ਕਰ ਰਿਹਾ ਕੁਝ। ਸਾਰਾ ਇੱਧਰ ਪਾਣੀ ਇੱਧਰ ਜਮਾ ਹੋ ਜਾਂਦਾ ਸਾਰਾ। ਕੋਈ ਇੱਧਰੋਂ ਆਉਂਦਾ, ਕੋਈ ਬੱਚੇ ਲੈ ਕੇ ਆਉਂਦਾ, ਸਾਰੇ ਇੱਧਰ ਡਿੱਗ ਜਾਂਦੇ ਹੈ। ਬਹੁਤ ਬਹੁਤ ਨੁਕਸਾਨ ਹੁੰਦਾ ਇੱਥੇ ਵੀ।
ਤਾਂ ਬਿਲਕੁਲ ਅ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਜਦੋਂ ਵੀ ਬਰਸਾਤ ਹੁੰਦੀ ਆ ਤਾਂ ਇੱਥੇ ਪਾਣੀ ਜਿਹੜਾ ਉਹ ਜਮ੍ਹਾਂ ਹੋ ਜਾਂਦਾ, ਤਾਂ ਰਸਤਾ ਨਾ ਹੋਣ ਕਾਰਨ ਜ਼ਿਆਦਾਤਰ ਲੋਕ ਜਿਹੜੇ ਆ ਇੱਥੋਂ ਦੀ ਗੁਜ਼ਰਦੇ ਆ, ਤਾਂ ਲੋਕ ਜਿਹੜੇ ਅ, ਡਿੱਗ ਕੇ ਕਈ ਲੋਕਾਂ ਦੇ ਸੱਟਾਂ ਵੀ ਜਿਹੜੀਆਂ ਉਹ ਵੱਜ ਚੁੱਕੀਆਂ, ਪਰ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਦੇ ਰਿਹਾ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਤੇ ਸੰਬੰਧਿਤ ਮਹਿਕਮੇ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਇਸ ਰੋਡ ਦੀ ਅ, ਮੁਰੰਮਤ ਜਿਹੜੀ ਹੋ ਸਕੇ। ਲੋਕਾਂ ਦਾ ਕਹਿਣਾ ਕਿ ਅਗਰ ਅ, ਸੰਬੰਧਿਤ ਮਹਿਕਮੇ ਨੇ ਰੋਡ ਨਵਾਂ ਨਹੀਂ ਬਣਾਉਣਾ ਤਾਂ ਕਮ ਸੇ ਕਮ ਇਸ ਦੀ ਮੁਰੰਮਤ ਹੀ ਜਿਹੜੀ ਆ ਉਹ ਕਰ ਦਿੱਤੀ ਜਾਵੇ, ਤਾਂ ਕਿ ਲੋਕ ਜਿਹੜੇ ਆ ਉਹ ਹਾਦਸਿਆਂ ਤੋਂ ਬਚ ਸਕਣ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।
ਇਸ ਵੇਲੇ ਫਿਰੋਜ਼ਪੁਰ ਦੇ ਦੁਲਚੀਕੇ ਰੋਡ ਤੇ ਮੌਜੂਦ ਆ, ਜਿੱਥੇ ਥਾਂ ਥਾਂ ਤੋਂ ਰੋਡ ਟੁੱਟਾ ਹੋਣ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਦੱਸ ਦਈਏ ਕਿ ਇਹ ਰੋਡ ਜਿਹੜਾ ਦਸ ਤੋਂ ਬਾਰਾਂ ਪਿੰਡਾਂ ਨੂੰ ਜਿਹੜਾ ਸ਼ਹਿਰ ਨਾਲ ਜੋੜਦਾ ਤੇ ਇੱਥੋਂ ਹੀ ਅਹ, ਫਿਰੋਜ਼ਪੁਰ ਦੇ ਦੁਲਚੀਕੇ ਪਿੰਡ ਵਿਖੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਜਿੱਥੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਜੋੜਾ ਸਾਹਿਬ ਦੇ ਦਰਸ਼ਨ ਕਰਨ ਲਈ ਆਉਂਦੀਆਂ ਤਾਂ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਤਾਂ ਕਾਫੀ ਦੇਰ ਤੋਂ ਇਹ ਰੋਡ ਜਿਹੜਾ ਟੁੱਟਿਆ ਹੋਇਆ, ਸਭ ਕੁਝ ਜਾਣਦੇ ਹੋਏ ਵੀ ਪ੍ਰਸ਼ਾਸਨ ਜਿਹੜਾ ਉਹ ਮੂਕ ਦਰਸ਼ਕ ਬਣਿਆ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਅ, ਦੁਲਚੀਕੇ ਰੋਡ ਦੀਆਂ ਹਨ। ਥਾਂ ਥਾਂ ਤੇ ਖੱਡੇ ਜਿਹੜੇ ਆ ਉਹ ਪਏ ਹੋਏ ਆ। ਜਦੋਂ ਵੀ ਇੱਥੇ ਅ, ਬਰਸਾਤ ਹੁੰਦੀ ਆ, ਤਾਂ ਹੁਣ ਬਰਸਾਤਾਂ ਦਾ ਅ, ਮੌਸਮ ਆ, ਤਾਂ ਜਦੋਂ ਵੀ ਬਰਸਾਤ ਹੁੰਦੀ ਆ ਤੇ ਇਸ ਰੋਡ ਤੇ ਪਾਣੀ ਜਿਹੜਾ ਉਹ ਇਕੱਠਾ ਹੋ ਜਾਂਦਾ, ਤਾਂ ਜਿੱਥੇ ਅ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਹੀ ਅ, ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਅ, ਦੁਕਾਨਦਾਰਾਂ ਦਾ ਕੰਮ ਵੀ ਜਿਹੜਾ ਉਹ ਠੱਪ ਹੋ ਜਾਂਦਾ, ਕਿਉਂਕਿ ਗਾਹਕ ਨਹੀਂ ਆਉਂਦਾ, ਪਾਣੀ ਦੁਕਾਨਾਂ ਦੇ ਅੱਗੇ ਖੜਾ ਹੋ ਜਾਂਦਾ। ਤਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਲੋਕ ਮੌਜੂਦ ਆ। ਅ, ਭਾਜੀ, ਅ, ਕਿੰਨੀ ਕੁ ਪਰੇਸ਼ਾਨੀ ਆਉਂਦੀ ਰੋਡ ਨੂੰ ਲੈ ਕੇ?
ਭਾਜੀ, ਬਹੁਤ ਪਰੇਸ਼ਾਨੀ ਆ। ਇਹ ਰੋਡ ਟੁੱਟੀ ਨੂੰ ਕਾਫੀ ਟਾਈਮ ਹੋ ਗਿਆ। ਅਸੀਂ ਪਤਾ ਨਹੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਪੀਲ ਕਰ ਚੁੱਕੇ ਆ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇੱਥੇ। ਇਹ ਸਾਲੋ ਦੁੱਚੀ ਕੇ ਪਿੰਡ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ ਹੈ, ਉੱਥੇ ਜਾਣਾ ਉਹਨਾਂ ਲੋਕਾਂ ਬੜੇ ਪਰੇਸ਼ਾਨ ਹੁੰਦੇ ਆ। ਇਹ ਸਿਆਣੇ ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਪਰ ਸਾਡੀ ਇਹ ਰੋਡ ਦੀ ਕੋਈ ਨਹੀਂ ਸੁਣੀ ਗਈ। ਲਿਖਤੀ ਰੂਪ 'ਚ ਵੀ ਮੈਂ ਐਮਐਲਏ ਸਾਹਿਬ ਦਫ਼ਤਰ 'ਚ ਦੇ ਆਇਆ ਵਾਂ ਦੋ ਵਾਰੀ, ਪਰ ਨਹੀਂ ਸਾਡੀ ਕੋਈ ਸੁਣਵਾਈ ਹੋਈ। ਹਾਰ ਕੇ ਹੁਣ ਤਾਂ ਬਹਿ ਗਏ ਆ। ਆਵਾਜਾਈ ਬਹੁਤ ਜ਼ਿਆਦੀ ਆ। ਨਾ ਤਾਂ ਇੱਥੇ ਰਾਤ ਨੂੰ ਚੈਨ ਆਉਂਦਾ ਜਦੋਂ ਕੋਈ ਟਰਾਲੀ ਲੰਘਦੀ ਜਾਂ ਕੁਛ, ਤੇ ਨਾ ਦਿਨੇ ਦਿਨੇ ਆ ਵੇਲੋ ਤੁਹਾਡੇ ਸਾਹਮਣੇ ਆ, ਉਹ ਐਸ ਤੋਂ ਅੱਗੇ ਬਹੁਤ ਜ਼ਿਆਦਾ ਟੁੱਟੀ ਹੋਈ ਆ, ਉਹ ਐਸ ਤੋਂ ਵੀ ਜ਼ਿਆਦਾ ਟੁੱਟੀ ਹੋਈ ਰੋਡ, ਬਹੁਤ ਦਿੱਕਤ ਆਈ ਹੈ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਇਹ ਰੋਡ ਜੋੜਦਾ?
ਇਹ ਕਾਫੀ ਮੈਂ ਬਾਰਾਂ ਪੰਦਰਾਂ ਪਿੰਡ ਹੈਗੇ ਹੀ ਅੱਗੇ ਜਿਨ੍ਹਾਂ ਨੂੰ ਰੋਡ ਜੁੜਦੀ ਆ। ਇਹ ਸਾਰੀ ਆਵਾਜਾਈ ਇੱਧਰ ਹੀ ਆ ਜੀ, ਮੇਨ ਮੇਨ ਰੋਡ ਆ ਇਹ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਕਹਿੰਦੇ ਆ ਕਿ ਬਣੂਗੀ ਬਣੂਗੀ, ਪਰ ਸਾਨੂੰ ਨਹੀਂ ਪਤਾ ਇਹ ਕਦੋਂ ਬਣੂਗੀ ਰੋਡ। ਹੁਣ
ਹੁਣ ਤਾਂ ਬਰਸਾਤਾਂ ਪੈ ਰਹੀਆਂ, ਸੜਕ ਦਾ ਹੋਰ ਮੰਦਾ ਹਾਲ ਹੋ ਗਿਆ।
ਬਹੁਤ ਜ਼ਿਆਦਾ ਹੀ ਮੱਛਰ, ਤੁਸੀਂ ਸ਼ਾਮ ਨੂੰ ਆਇਓ, ਇੱਥੇ ਬਹੁਤ ਜ਼ਿਆਦਾ ਮੱਛਰ ਹੋਣਾ ਇੱਥੇ। ਹਾਲੇ ਕਿ ਸਰਕਾਰ ਕਹਿੰਦੀ ਡੇਂਗੂ ਤੋਂ ਬਚਾਉਣਾ, ਡੇਂਗੂ ਤਾਂ ਇੱਥੇ ਵਾਧੂ ਆ। ਇੱਥੇ ਮੱਛਰ ਬਹਿੰਦਾ ਬਹੁਤ ਜ਼ਿਆਦਾ, ਨਾ ਪਾਣੀ ਦੀ ਨਿਕਾਸੀ ਹੈਗੀ, ਸੀਵਰੇਜ ਵੀ ਕਈ ਵਾਰ ਬਲੌਕ ਹੋ ਜਾਂਦੇ ਜੀ। ਪਾਣੀ ਦਾ ਬਹੁਤ ਬੁਰਾ ਹਾਲ ਆ ਇੱਥੇ ਰੋਡ ਦਾ ਵੀ।
ਤਾਂ ਅ, ਦੁਕਾਨਦਾਰੀ ਤੇ ਵੀ ਵੱਡਾ ਅਸਰ ਪੈ ਰਿਹਾ ਇਸ ਦਾ।
ਬਿਲਕੁਲ ਜੀ ਬਿਲਕੁਲ। ਜਿਹੜਾ ਗਾਹਕ ਹੈ, ਗਾਹਕ ਰੋਡ ਸਾਫ਼ ਹੋਏਗੀ ਤੇ ਗਾਹਕ ਵੀ ਰੋਡ ਦੇ ਉੱਪਰ ਚੜੇਗਾ। ਚਿੱਕੜ ਹੋਏਗਾ ਤੇ ਗਾਹਕ ਕੋਲ ਲੰਘਿਆ ਨਹੀਂ ਜਾਣਾ, ਇਹ ਬੰਦੇ ਕੋਲ ਟੱਪਿਆ ਨਹੀਂ ਜਾਂਦਾ ਜੀ। ਹਾਲ ਦੇਖ ਲਓ ਰੋਡ ਦਾ ਕੀ ਹੈ।
ਤਾਂ ਇਸ ਸੰਬੰਧੀ ਤੁਸੀਂ ਅ, ਸੰਬੰਧਿਤ ਮਹਿਕਮੇ ਨਾਲ ਨਹੀਂ ਕਦੇ ਕੋਈ ਗੱਲਬਾਤ ਕੀਤੀ?
ਮਹਿਕਮੇ ਦੇ ਇਸ ਕੁਝ ਵਾਲੀ ਵਾਰਸ ਨਹੀਂ ਹੈ ਇਸ ਰੋਡ ਦਾ। ਚਾਰ ਐਮਸੀ ਨੇ, ਉਹ ਐਮਸੀ ਕਹਿੰਦਾ ਕਿ ਮੇਰਾ ਰੋਡ ਨਹੀਂਗਾ, ਦੂਜਾ ਐਮਸੀ ਕਹਿੰਦਾ ਮੇਰਾ ਰੋਡ ਨਹੀਂਗਾ। ਕੋਈ ਐਮਸੀ ਪੱਕਾ ਹੋਵੇ ਫੇਰ ਹੀ ਗੱਲਬਾਤ ਬਣਦੀ।
ਐਮਸੀ ਕਹਿ ਦਿੰਦੇ ਐਮਐਲਏ ਬਣਾਊਗਾ।
ਜਦੋਂ ਵੋਟਾਂ ਹੁੰਦੀਆਂ ਉਦੋਂ ਇਹ ਰੋਡ ਹੁੰਦਾ?
ਉਦੋਂ ਤਾਂ ਇੱਥੇ ਚਹਿਲ ਪਹਿਲ ਇੰਨੀ ਕੁ ਹੁੰਦੀ ਹੈ ਕਿ ਕੋਈ ਐਮਸੀ ਰਹਿੰਦਾ ਨਹੀਂ, ਕੋਈ ਐਮਐਲਏ ਨਹੀਂ ਰਹਿੰਦਾ, ਕੋਈ ਐਮਪੀ ਨਹੀਂ ਰਹਿੰਦਾ, ਹਰੇਕ ਹੀ ਇਸ ਰੋਡ ਤੇ ਹੀ ਰਹਿੰਦਾ ਹੈ, ਕਿਉਂਕਿ ਇਸ ਰੋਡ ਤੇ ਵੋਟ ਵਾਧੂ ਹੈ, ਪਰ ਵੋਟਾਂ ਤੋਂ ਬਾਅਦ ਨਹੀਂ ਕੋਈ ਆਉਂਦਾ ਇਸ ਰੋਡ ਤੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਅ, ਅੱਗੇ ਪਿੱਛੇ ਜਿਹੜੀ ਇਸ ਰੋਡ ਦੀ ਸਾਰ ਜਿਹੜੀ ਆ ਨਹੀਂ ਲਈ ਜਾਂਦੀ। ਜਦੋਂ ਵੋਟਾਂ ਹੁੰਦੀਆਂ ਉਦੋਂ ਆਮ ਹੀ ਇੱਥੇ ਲੀਡਰ ਜਿਹੜੇ ਆ ਉਹ ਦਿਖਾਈ ਦਿੰਦੇ ਆ। ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰਦੇ ਨੇ, ਦੇਖ ਸਕਦੇ ਹੋ ਕਿ ਕਿੰਨਾ ਮੰਦਾ ਹਾਲ ਜਿਹੜਾ ਉਹ ਅ, ਰੋਡ ਦਾ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਪੂ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਇਸ ਰੋਡ ਤੇ?
ਇਹ ਜੀ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ, ਆਉਂਦੇ ਜਾਂਦੇ ਲੋਕੀ ਡਿੱਗਦੇ ਵੀ ਨੇ ਤੇ ਬਾਕੀ ਪਾਣੀ ਬਹੁਤ ਖਲੋ ਜਾਂਦਾ, ਸੜਕ ਸਾਰੀ ਤੋੜ ਕੇ ਟੁੱਟੀ ਹੋਈ ਹੈ। ਤੇ ਅਸੀਂ ਤੇ ਗੁਜ਼ਾਰਿਸ਼ ਇਹ ਕਰਦੇ ਹਾਂ ਕਿ ਜਨਾਬ ਇਹ ਸੜਕ ਬਣਾਈ ਜਾਵੇ ਤੇ ਲੋਕਾਂ ਨੂੰ ਵੀ ਆਵਾ ਆਵਾ- ਆਵਾਜਾਈ ਸੌਖੀ ਹੋ ਜਾਏਗੀ। ਉਹ ਸਾਡੇ ਜਿਹੜੇ ਰਹਿਣ ਵਾਲੇ ਮਹੱਲੇ ਮੁਹੱਲੇ ਦੇ ਸਾਰੀ ਉੱਥੋਂ ਤੱਕ ਆਬਾਦੀ ਕਾਲਜ ਤੱਕ ਤੇ ਬਾਂਸੀ ਗੇਟ ਤੱਕ ਸਾਰੀ ਸੜਕ ਖਰਾਬ ਹੈ ਤੇ ਅਸੀਂ ਬਹੁਤ ਧੰਨਵਾਦ ਕਰਾਂਗੇ ਜੇ ਸੜਕ ਬਣ ਜਾਏ।
ਤਾਂ ਬਿਲਕੁਲ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅ, ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਅ, ਦੁਕਾਨਦਾਰੀ ਤੇ ਵੀ ਜਿਹੜਾ ਵੱਡਾ ਅਸਰ ਆ ਉਹ ਪੈ ਰਿਹਾ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਦੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਫਿਰੋਜ਼ਪੁਰ ਦੇ ਪੋਲੀਟੈਕਨੀਕਲ ਕਾਲਜ ਦੇ ਨਜ਼ਦੀਕ ਦੀਆਂ, ਜਿੱਥੇ ਅ, ਸੜਕ ਟੁੱਟੀ ਹੋਣ ਕਾਰਨ ਇੱਕ ਵੱਡਾ ਖੱਡਾ ਜਿਹੜਾ ਉਹ ਬਣਿਆ ਹੋਇਆ, ਤਾਂ ਕਾਫੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਕੇ ਇੱਥੋਂ ਲੰਘ ਰਹੇ ਆ। ਤਾਂ ਇਹ ਰੋਡ ਜਿਹੜਾ ਅ, ਗੁਰਦੁਆਰਾ ਸਾਹਿਬ ਨੂੰ ਜਾਂਦਾ, ਜਿੱਥੇ ਅ, ਜੋੜਾ ਸਾਹਿਬ ਬਿਰਾਜਮਾਨ ਆ, ਤਾਂ ਦੂਰੋਂ ਦੂਰੋਂ ਅ, ਲੋਕ ਜਿਹੜੇ ਆ ਉਹ ਇੱਥੇ ਨਤਮਸਤਕ ਹੋਣ ਲਈ ਆਉਂਦੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਜਿਹੜਾ ਉਹ ਖੜਾ ਹੋਇਆ, ਤੇ ਜਦੋਂ ਅ, ਬਰਸਾਤ ਹੋ ਜਾਂਦੀ ਆ ਤੇ ਇੱਥੇ ਹੋਰ ਵੀ ਹਾਲਾਤ ਜਿਹੜੇ ਆ ਉਹ ਮਾੜੇ ਹੋ ਜਾਂਦੇ ਆ। ਤਾਂ ਕਈ ਵਾਰ ਅ, ਪ੍ਰਸ਼ਾਸਨ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਪਰ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਜਿਹੜਾ ਸੁੱਤਾ ਪਿਆ। ਅ, ਵੀਰ ਜੀ, ਅ, ਕਿੰਨੀਆਂ ਕੁ ਪਰੇਸ਼ਾਨੀਆਂ ਇੱਥੇ ਲੋਕਾਂ ਨੂੰ ਕਰਨੀਆਂ ਪੈ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਜੀ। ਕੱਲ ਵੀ ਇੱਥੇ ਦੋ ਜਣੇ ਡਿੱਗੇ ਨੇ, ਇੱਕ ਬਜ਼ੁਰਗ ਮਾਤਾ ਸੀ ਦੁਲਚੀ ਕੇ ਪਿੰਡ ਤੋਂ, ਉਹਨਾਂ ਦੇ ਇੱਥੇ ਸੱਟ ਲੱਗੀ ਏ। ਇੱਕ ਪੱਲੇ ਤੋਂ ਗੱਲ ਬਜ਼ੁਰਗ ਅੰਕਲ ਸੀਗੇ, ਉਹ ਵੀ ਇੱਥੇ ਕੱਲ ਡਿੱਗੇ ਨੇ। ਇਹ ਪਾਣੀ ਦੇ ਕਾਰਨ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਪ- ਮੀਂਹ ਘੱਟ ਪੈਂਦਾ, ਪਾਣੀ ਜ਼ਿਆਦਾ ਖੜ ਜਾਂਦਾ ਇੱਥੇ। ਪਾਣੀ ਦੀ ਨਿਕਾਸੀ ਇੱਥੇ ਕਿਤੇ ਕੋਈ ਨਹੀਂ ਹੈਗੀ। ਅੰਦਰ ਕਾਲਜ ਹੈ, ਕਾਲਜ ਦਾ ਵੀ ਕੋਈ ਨਹੀਂ ਹੈਗਾ। ਆਹ ਰੋਡ ਹੈ, ਰੋਡ ਤੇ ਵੀ ਕੋਈ ਕੋਈ ਸੀਵਰੇਜ ਦਾ ਪਾਣੀ ਨਿਕਲਦਾ ਕਿਸੇ ਰਾਹ ਹੀ ਨਹੀਂ ਹੈਗਾ ਜੀ। ਬਹੁਤ ਪ- ਪਰੇਸ਼ਾਨੀ ਬਹੁਤ ਆਉਂਦੀ ਹੈ ਇੱਥੇ।
ਤਾਂ ਬਿਲਕੁਲ ਅ, ਸਾਡੇ ਨਾਲ ਇੱਥੇ ਹੋਰ ਵੀ ਲੋਕ ਮੌਜੂਦ ਆ। ਅ, ਵੀਰ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਇਸ ਸੜਕ ਤੇ ਨਾ ਜਦੋਂ ਥੋੜਾ ਵੀ ਮੀਂਹ ਪੈ ਜਾਵੇ, ਪਾਣੀ ਖੜ ਜਾਂਦਾ ਹੈ। ਇੱਥੋਂ ਤੋਂ ਲੈ ਕੇ ਬਾਂਸੀ ਗੇਟ ਤੱਕ, ਆ ਪੋਲੀਟੈਕਨਿਕ ਕਾਲਜ ਤੋਂ ਲੈ ਕੇ ਬਾਂਸੀ ਗੇਟ ਤੱਕ ਸੜਕ ਬਹੁਤ ਖਰਾਬ ਹੈ।
ਸਾਰਾ ਹੀ ਰੋਡ ਟੁੱਟਿਆ ਹੋਇਆ?
ਹਾਂਜੀ ਹਾਂਜੀ, ਸਾਰਾ ਰੋਡ ਪਾਣੀ ਖੜ ਜਾਂਦਾ, ਗੋਡੇ ਗੋਡੇ ਪਾਣੀ ਖੜ ਜਾਂਦਾ ਹੈ। ਤੇ ਆਪਾਂ ਇਹੀ ਮੰਗ ਕਰਾਂਗੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਛੇਤੀ ਤੋਂ ਛੇਤੀ ਬਣਾਈ ਜਾਵੇ ਸੜਕ, ਫੇਰ ਹੀ ਲੋਕਾਂ ਦੀ ਪਰੇਸ਼ਾਨੀ ਦੂਰ ਕੀਤੀ ਜਾਵੇ।
ਤਾਂ ਬਿਲਕੁਲ ਅ, ਰੋਡ ਜਿਹੜਾ ਕਹਿੰਦੇ ਸਾਰੇ ਦਾ ਸਾਰਾ ਜਿਹੜਾ ਟੁੱਟਿਆ ਹੈ। ਅ, ਕਿਹੜਾ ਪਿੰਡ ਬਾਈ ਜੀ ਤੁਹਾਡਾ?
ਮੈਂ ਮੋਚੀ ਦਾ ਕੰਮ ਕਰਦਾ, ਬੂਟ ਪਾਲਿਸ਼ ਕਰਦਾ ਇੱਥੇ। ਮੈਂ ਉਧਰੋਂ ਆ ਰਿਹਾ ਬਾਸੀਗੜ੍ਹ ਤੋਂ, ਬਿਲਕੁਲ ਇੱਥੇ ਜ਼ਿਆਦਾ ਨਹੀਂ ਤਾਂ ਦੋ ਸਾਲ ਹੋ ਗਏ ਤੇ ਕਿਸੇ ਨੇ ਸੜਕ ਨਹੀਂ ਬਣਾਈ।
ਤੇ ਇੱਥੇ ਕੋਈ ਵੀ ਇੱਥੇ ਕਾਰਵਾਈ ਆਪਣੇ ਕੋਈ ਵੀ ਐਮਸੀ, ਕੋਈ ਵੀ ਕੁਝ ਵੀ ਉਧਰ ਇੱਧਰ ਦੀ ਕਾਰਵਾਈ ਕੋਈ ਨਹੀਂ ਕਰ ਰਿਹਾ ਕੁਝ। ਸਾਰਾ ਇੱਧਰ ਪਾਣੀ ਇੱਧਰ ਜਮਾ ਹੋ ਜਾਂਦਾ ਸਾਰਾ। ਕੋਈ ਇੱਧਰੋਂ ਆਉਂਦਾ, ਕੋਈ ਬੱਚੇ ਲੈ ਕੇ ਆਉਂਦਾ, ਸਾਰੇ ਇੱਧਰ ਡਿੱਗ ਜਾਂਦੇ ਹੈ। ਬਹੁਤ ਬਹੁਤ ਨੁਕਸਾਨ ਹੁੰਦਾ ਇੱਥੇ ਵੀ।
ਜਦੋਂ ਵੀ ਇੱਥੇ ਅ, ਬਰਸਾਤ ਹੁੰਦੀ ਆ, ਤਾਂ ਹੁਣ ਬਰਸਾਤਾਂ ਦਾ ਅ, ਮੌਸਮ ਆ, ਤਾਂ ਜਦੋਂ ਵੀ ਬਰਸਾਤ ਹੁੰਦੀ ਆ ਤੇ ਇਸ ਰੋਡ ਤੇ ਪਾਣੀ ਜਿਹੜਾ ਉਹ ਇਕੱਠਾ ਹੋ ਜਾਂਦਾ, ਤਾਂ ਜਿੱਥੇ ਅ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਹੀ ਅ, ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਅ, ਦੁਕਾਨਦਾਰਾਂ ਦਾ ਕੰਮ ਵੀ ਜਿਹੜਾ ਉਹ ਠੱਪ ਹੋ ਜਾਂਦਾ, ਕਿਉਂਕਿ ਗਾਹਕ ਨਹੀਂ ਆਉਂਦਾ, ਪਾਣੀ ਦੁਕਾਨਾਂ ਦੇ ਅੱਗੇ ਖੜਾ ਹੋ ਜਾਂਦਾ। ਤਾਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਲੋਕ ਮੌਜੂਦ ਆ। ਅ, ਭਾਜੀ, ਅ, ਕਿੰਨੀ ਕੁ ਪਰੇਸ਼ਾਨੀ ਆਉਂਦੀ ਰੋਡ ਨੂੰ ਲੈ ਕੇ?
ਭਾਜੀ, ਬਹੁਤ ਪਰੇਸ਼ਾਨੀ ਆ। ਇਹ ਰੋਡ ਟੁੱਟੀ ਨੂੰ ਕਾਫੀ ਟਾਈਮ ਹੋ ਗਿਆ। ਅਸੀਂ ਪਤਾ ਨਹੀਂ ਕਿਹਦੇ ਕਿਹਦੇ ਕੋਲੇ ਜਾ ਕੇ ਅਪੀਲ ਕਰ ਚੁੱਕੇ ਆ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਇੱਥੇ। ਇਹ ਸਾਲੋ ਦੁੱਚੀ ਕੇ ਪਿੰਡ ਸ੍ਰੀ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ, ਉੱਥੇ ਜਾਣਾ ਉਹਨਾਂ ਲੋਕਾਂ ਬੜੇ ਪਰੇਸ਼ਾਨ ਹੁੰਦੇ ਆ। ਇਹ ਸਿਆਣੇ ਕਹਿੰਦੇ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਪਰ ਸਾਡੀ ਇਹ ਰੋਡ ਦੀ ਕੋਈ ਨਹੀਂ ਸੁਣੀ ਗਈ। ਲਿਖਤੀ ਰੂਪ 'ਚ ਵੀ ਮੈਂ ਐਮਐਲਏ ਸਾਹਿਬ ਦਫ਼ਤਰ 'ਚ ਦੇ ਆਇਆ ਵਾਂ ਦੋ ਵਾਰੀ, ਪਰ ਨਹੀਂ ਸਾਡੀ ਕੋਈ ਸੁਣਵਾਈ ਹੋਈ। ਹਾਰ ਕੇ ਹੁਣ ਤਾਂ ਬਹਿ ਗਏ ਆ। ਆਵਾਜਾਈ ਬਹੁਤ ਜ਼ਿਆਦੀ ਆ। ਨਾ ਤਾਂ ਇੱਥੇ ਰਾਤ ਨੂੰ ਚੈਨ ਆਉਂਦਾ ਜਦੋਂ ਕੋਈ ਟਰਾਲੀ ਲੰਘਦੀ ਆ ਕੁਛ, ਤੇ ਨਾ ਦਿਨੇ ਦਿਨੇ ਆ। ਵੇਲੋ ਤੁਹਾਡੇ ਸਾਹਮਣੇ ਆ, ਉਹ ਐਸ ਤੋਂ ਅੱਗੇ ਬਹੁਤ ਜ਼ਿਆਦਾ ਟੁੱਟੀ ਹੋਈ ਆ, ਉਹ ਐਸ ਤੋਂ ਵੀ ਜ਼ਿਆਦਾ ਟੁੱਟੀ ਹੋਈ ਰੋਡ। ਬਹੁਤ ਦਿੱਕਤ ਆਈ ਹੈ।
ਕਿੰਨੇ ਕੁ ਪਿੰਡਾਂ ਨੂੰ ਜਿਹੜਾ ਇਹ ਰੋਡ ਜੋੜਦਾ?
ਇਹ ਕਾਫੀ ਮੈਂ ਬਾਰਾਂ ਪੰਦਰਾਂ ਪਿੰਡ ਹੈਗੇ ਹੀ ਅੱਗੇ ਜਿਨ੍ਹਾਂ ਨੂੰ ਰੋਡ ਜੁੜਦੀ ਆ। ਇਹ ਸਾਰੀ ਆਵਾਜਾਈ ਇੱਧਰ ਹੀ ਆ ਜੀ, ਮੇਨ ਮੇਨ ਰੋਡ ਆ ਇਹ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਕਹਿੰਦੇ ਆ ਕਿ ਬਣੂਗੀ ਬਣੂਗੀ, ਪਰ ਸਾਨੂੰ ਨਹੀਂ ਪਤਾ ਇਹ ਕਦੋਂ ਬਣੂਗੀ ਰੋਡ। ਹੁਣ
ਹੁਣ ਤਾਂ ਬਰਸਾਤਾਂ ਪੈ ਰਹੀਆਂ, ਸੜਕ ਦਾ ਹੋਰ ਮੰਦਾ ਹਾਲ ਹੋ ਗਿਆ।
ਬਹੁਤ ਜ਼ਿਆਦਾ ਹੀ ਮੱਛਰ, ਤੁਸੀਂ ਸ਼ਾਮ ਨੂੰ ਆਇਓ, ਇੱਥੇ ਬਹੁਤ ਜ਼ਿਆਦਾ ਮੱਛਰ ਹੋਣਾ ਇੱਥੇ। ਹਾਲੇ ਕਿ ਸਰਕਾਰ ਕਹਿੰਦੀ ਡੇਂਗੂ ਤੋਂ ਬਚਾਉਣਾ, ਡੇਂਗੂ ਤਾਂ ਇੱਥੇ ਵਾਧੂ ਆ। ਇੱਥੇ ਮੱਛਰ ਬਹਿੰਦਾ ਬਹੁਤ ਜ਼ਿਆਦਾ, ਨਾ ਪਾਣੀ ਦੀ ਨਿਕਾਸੀ ਹੈਗੀ, ਸੀਵਰੇਜ ਵੀ ਕਈ ਵਾਰ ਬਲੌਕ ਹੋ ਜਾਂਦੇ ਜੀ। ਪਾਣੀ ਦਾ ਬਹੁਤ ਬੁਰਾ ਹਾਲ ਆ ਇੱਥੇ ਰੋਡ ਦਾ ਵੀ।
ਤਾਂ ਅ, ਦੁਕਾਨਦਾਰੀ ਤੇ ਵੀ ਵੱਡਾ ਅਸਰ ਪੈ ਰਿਹਾ ਇਸ ਦਾ।
ਬਿਲਕੁਲ ਜੀ ਬਿਲਕੁਲ। ਜਿਹੜਾ ਗਾਹਕ ਹੈ, ਗਾਹਕ ਰੋਡ ਸਾਫ਼ ਹੋਏਗੀ ਤੇ ਗਾਹਕ ਵੀ ਰੋਡ ਦੇ ਉੱਪਰ ਚੜੇਗਾ। ਚਿੱਕੜ ਹੋਏਗਾ ਤੇ ਗਾਹਕ ਕੋਲ ਲੰਘਿਆ ਨਹੀਂ ਜਾਣਾ, ਇਸ ਬੰਦੇ ਕੋਲ ਟੱਪਿਆ ਨਹੀਂ ਜਾਂਦਾ ਜੀ। ਹਾਲ ਦੇਖ ਲਓ ਇਸ ਰੋਡ ਦਾ ਕੀ ਹੈ।
ਤਾਂ ਇਸ ਸੰਬੰਧੀ ਤੁਸੀਂ ਅ, ਸੰਬੰਧਿਤ ਮਹਿਕਮੇ ਨਾਲ ਨਹੀਂ ਕਦੇ ਕੋਈ ਗੱਲਬਾਤ ਕੀਤੀ?
ਮਹਿਕਮੇ ਦੇ ਇਸ ਕੁਝ ਵਾਲੀ ਵਾਰਸ ਨਹੀਂ ਹੈ ਇਸ ਰੋਡ ਦਾ। ਚਾਰ ਐਮਸੀ ਨੇ, ਉਹ ਐਮਸੀ ਕਹਿੰਦਾ ਕਿ ਮੇਰਾ ਰੋਡ ਨਹੀਂਗਾ, ਦੂਜਾ ਐਮਸੀ ਕਹਿੰਦਾ ਮੇਰਾ ਰੋਡ ਨਹੀਂਗਾ। ਕੋਈ ਐਮਸੀ ਪੱਕਾ ਹੋਵੇ ਫੇਰ ਹੀ ਗੱਲਬਾਤ ਬਣਦੀ।
ਐਮਸੀ ਕਹਿ ਦਿੰਦੇ ਐਮਐਲਏ ਬਣਾਊਗਾ।
ਜਦੋਂ ਵੋਟਾਂ ਹੁੰਦੀਆਂ ਉਦੋਂ ਇਹ ਰੋਡ ਹੁੰਦਾ?
ਉਦੋਂ ਤਾਂ ਇੱਥੇ ਚਹਿਲ ਪਹਿਲ ਇੰਨੀ ਕੁ ਹੁੰਦੀ ਹੈ ਕਿ ਕੋਈ ਐਮਸੀ ਰਹਿੰਦਾ ਨਹੀਂ, ਕਿ ਕੋਈ ਐਮਐਲਏ ਨਹੀਂ ਰਹਿੰਦਾ, ਕੋਈ ਐਮਪੀ ਨਹੀਂ ਰਹਿੰਦਾ, ਹਰੇਕ ਹੀ ਇਸ ਰੋਡ ਤੇ ਹੀ ਰਹਿੰਦਾ ਹੈ, ਕਿਉਂਕਿ ਇਸ ਰੋਡ ਤੇ ਵੋਟ ਵਾਧੂ ਹੈ, ਪਰ ਵੋਟਾਂ ਤੋਂ ਬਾਹਰ ਨਹੀਂ ਕੋਈ ਆਉਂਦਾ ਇਸ ਰੋਡ ਤੇ।
ਤਾਂ ਤੁਸੀਂ ਸੁਣ ਸਕਦੇ ਹੋ ਕਿ ਅ, ਅੱਗੇ ਪਿੱਛੇ ਜਿਹੜੀ ਇਸ ਰੋਡ ਦੀ ਸਾਰ ਜਿਹੜੀ ਆ ਨਹੀਂ ਲਈ ਜਾਂਦੀ ਹੈ। ਜਦੋਂ ਵੋਟਾਂ ਹੁੰਦੀਆਂ ਉਦੋਂ ਆਮ ਹੀ ਇੱਥੇ ਲੀਡਰ ਜਿਹੜੇ ਆ ਉਹ ਦਿਖਾਈ ਦਿੰਦੇ ਆ। ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰਦੇ ਨੇ, ਦੇਖ ਸਕਦੇ ਹੋ ਕਿ ਕਿੰਨਾ ਮੰਦਾ ਹਾਲ ਜਿਹੜਾ ਉਹ ਅ, ਰੋਡ ਦਾ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਬਾਪੂ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਇਸ ਰੋਡ ਤੇ?
ਇਹ ਜੀ ਬਹੁਤ ਹੀ ਪਰੇਸ਼ਾਨੀ ਆ ਰਹੀ ਹੈ, ਆਉਂਦੇ ਜਾਂਦੇ ਲੋਕੀ ਡਿੱਗਦੇ ਵੀ ਨੇ ਤੇ ਬਾਕੀ ਪਾਣੀ ਬਹੁਤ ਖਲੋ ਜਾਂਦਾ, ਸੜਕ ਸਾਰੀ ਤੋੜ ਕੇ ਟੁੱਟੀ ਹੋਈ ਹੈ। ਤੇ ਅਸੀਂ ਤੇ ਗੁਜ਼ਾਰਿਸ਼ ਇਹ ਕਰਦੇ ਹਾਂ ਕਿ ਜਨਾਬ ਇਹ ਸੜਕ ਬਣਾਈ ਜਾਵੇ ਤੇ ਲੋਕਾਂ ਨੂੰ ਵੀ ਆਵਾ ਆਵਾ- ਆਵਾਜਾਈ ਸੌਖੀ ਹੋ ਜਾਏਗੀ। ਉਹ ਸਾਡੇ ਜਿਹੜੇ ਰਹਿਣ ਵਾਲੇ ਮਹੱਲੇ ਮੁਹੱਲੇ ਦੇ ਸਾਰੀ ਉੱਥੋਂ ਤੱਕ ਆਬਾਦੀ ਕਾਲਜ ਤੱਕ ਤੇ ਬਾਂਸੀ ਗੇਟ ਤੇ ਸਾਰੀ ਸੜਕ ਖਰਾਬ ਹੈ ਤੇ ਅਸੀਂ ਬਹੁਤ ਧੰਨਵਾਦ ਕਰਾਂਗੇ ਜੇ ਸੜਕ ਬਣ ਜਾਏ।
ਤਾਂ ਬਿਲਕੁਲ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅ, ਰਾਹਗੀਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਅ, ਦੁਕਾਨਦਾਰੀ ਤੇ ਵੀ ਜਿਹੜਾ ਵੱਡਾ ਅਸਰ ਆ ਉਹ ਪੈ ਰਿਹਾ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਦੇ ਹਾਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਫਿਰੋਜ਼ਪੁਰ ਦੇ ਪੋਲੀਟੈਕਨੀਕਲ ਕਾਲਜ ਦੇ ਨਜ਼ਦੀਕ ਦੀਆਂ, ਜਿੱਥੇ ਅ, ਸੜਕ ਟੁੱਟੀ ਹੋਣ ਕਾਰਨ ਇੱਕ ਵੱਡਾ ਖੱਡਾ ਜਿਹੜਾ ਉਹ ਬਣਿਆ ਹੋਇਆ, ਤਾਂ ਕਾਫੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਕੇ ਇੱਥੋਂ ਲੰਘ ਰਹੇ ਆ। ਤਾਂ ਇਹ ਰੋਡ ਜਿਹੜਾ ਅ, ਗੁਰਦੁਆਰਾ ਸਾਹਿਬ ਨੂੰ ਜਾਂਦਾ, ਜਿੱਥੇ ਅ, ਜੋੜਾ ਸਾਹਿਬ ਬਿਰਾਜਮਾਨ ਆ, ਤਾਂ ਦੂਰੋਂ ਦੂਰੋਂ ਅ, ਲੋਕ ਜਿਹੜੇ ਆ ਉਹ ਇੱਥੇ ਨਤਮਸਤਕ ਹੋਣ ਲਈ ਆਉਂਦੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਜਿਹੜਾ ਉਹ ਖੜਾ ਹੋਇਆ, ਤੇ ਜਦੋਂ ਅ, ਬਰਸਾਤ ਹੋ ਜਾਂਦੀ ਆ ਤਾਂ ਇੱਥੇ ਹੋਰ ਵੀ ਹਾਲਾਤ ਜਿਹੜੇ ਆ ਉਹ ਮਾੜੇ ਹੋ ਜਾਂਦੇ ਆ। ਤਾਂ ਕਈ ਵਾਰ ਅ, ਪ੍ਰਸ਼ਾਸਨ ਅੱਗੇ ਗੁਹਾਰ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਪਰ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਜਿਹੜਾ ਸੁੱਤਾ ਪਿਆ। ਅ, ਵੀਰ ਜੀ, ਅ, ਕਿੰਨੀਆਂ ਕੁ ਪਰੇਸ਼ਾਨੀਆਂ ਇੱਥੇ ਲੋਕਾਂ ਨੂੰ ਕਰਨੀਆਂ ਪੈ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਜੀ। ਕੱਲ ਵੀ ਇੱਥੇ ਦੋ ਜਣੇ ਡਿੱਗੇ ਨੇ। ਇੱਕ ਬਜ਼ੁਰਗ ਮਾਤਾ ਸੀ ਦੁਲਚੀ ਕੇ ਪਿੰਡ ਤੋਂ, ਉਹਨਾਂ ਦੇ ਇੱਥੇ ਸੱਟ ਲੱਗੀ ਏ। ਇੱਕ ਪੱਲੇ ਤੋਂ ਗੱਲ ਬਜ਼ੁਰਗ ਅੰਕਲ ਸੀਗੇ, ਉਹ ਵੀ ਇੱਥੇ ਕੱਲ ਡਿੱਗੇ ਨੇ। ਇਹ ਪਾਣੀ ਦੇ ਕਾਰਨ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਪ- ਮੀਂਹ ਘੱਟ ਪੈਂਦਾ, ਪਾਣੀ ਜ਼ਿਆਦਾ ਖੜ ਜਾਂਦਾ ਇੱਥੇ। ਪਾਣੀ ਦੀ ਨਿਕਾਸੀ ਇੱਥੇ ਕਿਤੇ ਕੋਈ ਨਹੀਂ ਹੈਗੀ। ਅੰਦਰ ਕਾਲਜ ਹੈ, ਕਾਲਜ ਦਾ ਵੀ ਕੋਈ ਨਹੀਂ ਹੈਗਾ। ਆਹ ਰੋਡ ਹੈ, ਰੋਡ ਤੇ ਵੀ ਕੋਈ ਕੋਈ ਸੀਵਰੇਜ ਦਾ ਪਾਣੀ ਨਿਕਲਦਾ ਕਿਸੇ ਰਾਹ ਹੀ ਨਹੀਂ ਹੈਗਾ ਜੀ। ਬਹੁਤ ਪ- ਪਰੇਸ਼ਾਨੀ ਬਹੁਤ ਆਉਂਦੀ ਹੈ ਇੱਥੇ।
ਤਾਂ ਬਿਲਕੁਲ ਅ, ਸਾਡੇ ਨਾਲ ਇੱਥੇ ਹੋਰ ਵੀ ਲੋਕ ਮੌਜੂਦ ਆ। ਅ, ਵੀਰ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਇਸ ਸੜਕ ਤੇ ਨਾ ਜਦੋਂ ਥੋੜਾ ਵੀ ਮੀਂਹ ਪੈ ਜਾਵੇ, ਪਾਣੀ ਖੜ ਜਾਂਦਾ ਹੈ। ਇੱਥੋਂ ਤੋਂ ਲੈ ਕੇ ਬਾਂਸੀ ਗੇਟ ਤੱਕ, ਆ ਪੋਲੀਟੈਕਨਿਕ ਕਾਲਜ ਤੋਂ ਲੈ ਕੇ ਬਾਂਸੀ ਗੇਟ ਤੱਕ ਸੜਕ ਬਹੁਤ ਖਰਾਬ ਹੈ।
ਸਾਰਾ ਹੀ ਰੋਡ ਟੁੱਟਿਆ ਹੋਇਆ?
ਹਾਂਜੀ ਹਾਂਜੀ, ਸਾਰਾ ਰੋਡ ਪਾਣੀ ਖੜ ਜਾਂਦਾ, ਗੋਡੇ ਗੋਡੇ ਪਾਣੀ ਖੜ ਜਾਂਦਾ ਹੈ। ਤੇ ਆਪਾਂ ਇਹੀ ਮੰਗ ਕਰਾਂਗੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਛੇਤੀ ਤੋਂ ਛੇਤੀ ਬਣਾਈ ਜਾਵੇ ਸੜਕ, ਫੇਰ ਹੀ ਲੋਕਾਂ ਦੀ ਪਰੇਸ਼ਾਨੀ ਦੂਰ ਕੀਤੀ ਜਾਵੇ।
ਤਾਂ ਬਿਲਕੁਲ ਅ, ਰੋਡ ਜਿਹੜਾ ਕਹਿੰਦੇ ਸਾਰੇ ਦਾ ਸਾਰਾ ਜਿਹੜਾ ਟੁੱਟਿਆ ਹੈ। ਅ, ਕਿਹੜਾ ਪਿੰਡ ਬਾਈ ਜੀ ਤੁਹਾਡਾ?
ਮੈਂ ਮੋਚੀ ਦਾ ਕੰਮ ਕਰਦਾ, ਬੂਟ ਪਾਲਿਸ਼ ਕਰਦਾ ਇੱਥੇ। ਮੈਂ ਉਧਰੋਂ ਆ ਰਿਹਾ ਬਾਸੀਗੜ੍ਹ ਤੋਂ। ਬਿਲਕੁਲ ਇੱਥੇ ਜ਼ਿਆਦਾ ਨਹੀਂ ਤਾਂ ਦੋ ਸਾਲ ਹੋ ਗਏ ਤੇ ਕਿਸੇ ਨੇ ਸੜਕ ਨਹੀਂ ਬਣਾਈ। ਤੇ ਇੱਥੇ ਕੋਈ ਵੀ ਇੱਥੇ ਕਾਰਵਾਈ ਆਪਣੇ ਕੋਈ ਵੀ ਐਮਸੀ, ਕੋਈ ਵੀ ਕੁਝ ਵੀ ਉਧਰ ਇੱਧਰ ਦੀ ਕਾਰਵਾਈ ਕੋਈ ਨਹੀਂ ਕਰ ਰਿਹਾ ਕੁਝ। ਸਾਰਾ ਇੱਧਰ ਪਾਣੀ ਇੱਧਰ ਜਮਾ ਹੋ ਜਾਂਦਾ ਸਾਰਾ। ਕੋਈ ਇੱਧਰੋਂ ਆਉਂਦਾ, ਕੋਈ ਬੱਚੇ ਲੈ ਕੇ ਆਉਂਦਾ, ਸਾਰੇ ਇੱਧਰ ਡਿੱਗ ਜਾਂਦੇ ਹੈ। ਬਹੁਤ ਬਹੁਤ ਨੁਕਸਾਨ ਹੁੰਦਾ ਇੱਥੇ ਵੀ।
ਤਾਂ ਬਿਲਕੁਲ ਅ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ। ਜਦੋਂ ਵੀ ਬਰਸਾਤ ਹੁੰਦੀ ਆ ਤਾਂ ਇੱਥੇ ਪਾਣੀ ਜਿਹੜਾ ਉਹ ਜਮ੍ਹਾਂ ਹੋ ਜਾਂਦਾ, ਤਾਂ ਰਸਤਾ ਨਾ ਹੋਣ ਕਾਰਨ ਜ਼ਿਆਦਾਤਰ ਲੋਕ ਜਿਹੜੇ ਆ ਇੱਥੋਂ ਦੀ ਗੁਜ਼ਰਦੇ ਆ, ਤਾਂ ਲੋਕ ਜਿਹੜੇ ਅ, ਡਿੱਗ ਕੇ ਕਈ ਲੋਕਾਂ ਦੇ ਸੱਟਾਂ ਵੀ ਜਿਹੜੀਆਂ ਉਹ ਵੱਜ ਚੁੱਕੀਆਂ, ਪਰ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਦੇ ਰਿਹਾ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਤੇ ਸੰਬੰਧਿਤ ਮਹਿਕਮੇ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਇਸ ਰੋਡ ਦੀ ਅ, ਮੁਰੰਮਤ ਜਿਹੜੀ ਹੋ ਸਕੇ। ਲੋਕਾਂ ਦਾ ਕਹਿਣਾ ਕਿ ਅਗਰ ਅ, ਸੰਬੰਧਿਤ ਮਹਿਕਮੇ ਨੇ ਰੋਡ ਨਵਾਂ ਨਹੀਂ ਬਣਾਉਣਾ ਤਾਂ ਕਮ ਸੇ ਕਮ ਇਸ ਦੀ ਮੁਰੰਮਤ ਹੀ ਜਿਹੜੀ ਆ ਉਹ ਕਰ ਦਿੱਤੀ ਜਾਵੇ, ਤਾਂ ਕਿ ਲੋਕ ਜਿਹੜੇ ਆ ਉਹ ਹਾਦਸਿਆਂ ਤੋਂ ਬਚ ਸਕਣ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ।